ਅੰਬਰਸਰੀ ਕੁਲਚਾ ਬਣਾਉਣ ਲੱਗੇ ਨੇ ਵੀਰ ਜੀ। ਕੀ ਹਾਲ ਚਾਲ ਨੇ ਤੁਹਾਡੇ?
ਵਧੀਆ।
ਕਿੰਨੇ ਦਾ ਕੁਲਚਾ ਜੀ?
ਇਹ ਤੀਹਾਂ ਦਾ।
ਤੀਹਾਂ ਰੁਪਈਆਂ ਦਾ। ਇਹ ਕਿੰਨਾ weight ਹੋਊਗਾ ਇਹਦੇ ਆਟੇ ਦਾ?
ਇਹ ਤੇ ਵੇਟ ਦਾ ਤੇ ਪਤਾ ਨਹੀਂ।
ਅੱਛਾ ਜੀ, ਆਲੂ ਭਰੋਗੇ ਵਿੱਚ?
ਕਿੰਨੇ ਲਾਉਣੇ? ਪੰਜ?
ਹਾਂਜੀ, ਪੰਜ।
ਪੰਜ।
ਕਿੰਨਾ ਸਮਾਂ ਲੱਗ ਜਾਏਗਾ ਇਹਨੂੰ ਤਿਆਰ ਹੁੰਦੇ ਜੀ?
ਬਸ ਪੰਜ ਸੱਤ ਮਿੰਟ ਲੱਗਣੇ।
ਇਹ ਆਟਾ ਜਾਂ ਮੈਦਾ?
ਨਹੀਂ, ਮੈਦਾ।
ਮੈਦਾ ਹੈ ਜੀ। ਇਹ ਤਿਆਰ ਹੋਣ ਤੋਂ ਬਾਅਦ ਕਿੰਨਾ weight ਹੋਏਗਾ ਇਹਦਾ?
ਸੌ ਦੋ ਸੌ ਗ੍ਰਾਮ, ਸੌ ਗ੍ਰਾਮ।
ਠੀਕ ਹੈ, ਮਤਲਬ ਕਿ ਪੰਜਾਹ ਗ੍ਰਾਮ ਹੋ ਗਿਆ ਮੈਦਾ, ਪੰਜਾਹ ਗ੍ਰਾਮ ਆਲੂ।
ਹਾਂ।
ਠੀਕ ਹੈ ਜੀ। ਸੌ ਗ੍ਰਾਮ weight ਵੀਹ ਰੁਪਏ 'ਚ। ਇਹ ਆਮ ਬੰਦੇ ਵਾਸਤੇ ਬਹੁਤ ਹੈ ਜੀ।
ਹਾਂਜੀ।
ਲਓ ਜੀ, ਇਹ ਆ ਗਿਆ ਆਪਣਾ ਕੁਲਚਾ, ਅੰਬਰਸਰੀ ਕੁਲਚਾ। ਹੁਣ ਵੇਖਦੇ ਹਾਂ ਸਵਾਦ ਕੁਲਚੇ ਦਾ ਕਿਵੇਂ ਦਾ। ਇਹ ਮੇਰਾ ਕੁਲਚਾ, ਇਹ ਪ੍ਰਭ ਦਾ ਕੁਲਚਾ। ਆਏ ਆਹਾ, ਹੂੰ, ਕਿਵੇਂ ਦਾ ਟੇਸਟ, ਕਿਵੇਂ ਦਾ ਇਹਦਾ? ਓਹ ਹੋ ਹੋ ਹੋ, ਪ੍ਰਭ ਦਾ ਕਹਿਣਾ ਕਿ ਬਹੁਤ ਵਧੀਆ। ਮਤਲਬ ਇੱਥੇ ਦਿੱਤੇ ਜਾਂਦੇ ਨੇ ਸੌ ਚੋਂ ਸੌ ਨੰਬਰ।